ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ, ਜਿਸ ਮਨੁੱਖ ਦੇ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਬਾਨ ਹੋ ਜਾਣ, ਜਿਸ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨਿਹਾਲ ਹੋ ਜਾਣ, ਉਸ ਮਨੁੱਖ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸੋਹਣੇ ਚਰਨਾਂ ਦੇ ਨਾਲ ਗੰਢ ਲੈਂਦੇ ਆ। ਉਸ ਮਨੁੱਖ ਨੂੰ ਇੱਕ ਪਲ, ਇੱਕ ਛਿਣ ਦੇ ਲਈ ਵੀ ਆਪਣੇ ਸੋਹਣੇ ਚਰਨਾਂ ਤੋਂ ਦੂਰ ਨਹੀਂ ਹੋਣ ਦਿੰਦੇ। ਹਰ ਵਕਤ ਆਪਣੀ ਕਿਰਪਾ ਉਸ ਮਨੁੱਖ ਤੇ ਬਣਾਈ ਰੱਖਦੇ ਆ। ਪਰ ਸੰਗਤ ਜੀ, ਇਸ ਗੱਲ ਦਾ ਪਤਾ ਕਿੰਜ ਲੱਗੇਗਾ ਕਿ ਕਿਸੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਸੇ ਮਨੁੱਖ ਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਗੰਢ ਲਿਆ ਏ? ਤਾਂ ਮਹਾਂਪੁਰਖ ਜੀ ਕਹਿੰਦੇ ਵੀ ਭਾਈ, ਇਹਦੀ ਇੱਕੋ ਇੱਕ ਨਿਸ਼ਾਨੀ ਆ ਕਿ ਉਹ ਮਨੁੱਖ ਜਿੱਥੇ ਮਰਜ਼ੀ ਬੈਠਾ ਹੋਵੇ, ਜਿਹੜਾ ਮਰਜ਼ੀ ਕੰਮ ਧੰਦਾ ਕਰਦਾ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਮਰਜ਼ੀ ਸਮਾਂ ਹੋਵੇ, ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਉਹਦਾ ਮਨ ਹਰ ਵੇਲੇ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਭਾਵ ਕਿ ਉਹ ਮਨੁੱਖ ਦੇ ਹੱਥ ਕੰਮ ਕਰਦੇ ਆ, ਮਨ ਉਹਦਾ ਗੁਰੂ ਗੁਰੂ ਕਰਦਾ ਏ। ਉਹ ਮਨੁੱਖ ਭਾਵੇਂ ਕਿਸੇ ਦੇ ਨਾਲ ਗੱਲਾਂ ਵੀ ਕਰ ਰਿਹਾ ਹੋਵੇ, ਉਹਦੇ ਮਨ ਦੇ ਵਿੱਚ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਨਾਮ ਚੱਲਣ ਲੱਗ ਜਾਂਦਾ ਹੈ। ਉਹ ਜਿੱਥੇ ਵੀ ਬੈਠਦਾ ਹੈ, ਗੁਰੂ ਦੀ ਗੱਲ ਕਰਦਾ ਹੈ। ਉਹਨੂੰ ਗੁਰੂ ਦੀ ਗੱਲ ਕਰਨੀ ਅਤੇ ਸੁਣਨੀ ਬੜੀ ਚੰਗੀ ਲੱਗਦੀ ਆ। ਉਹਨੂੰ ਨਿਤ ਦਾ ਅੰਮ੍ਰਿਤ ਵੇਲਾ ਮਿਲ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਰੋਜ਼ ਅੰਮ੍ਰਿਤ ਵੇਲੇ ਉਠਾ ਕੇ ਆਪਣਾ ਨਾਮ ਜਪਾਉਂਦੇ ਆ। ਇਹ ਆ ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ। ਆਪਾਂ ਨੂੰ ਲੱਗਦਾ ਵੀ ਸ਼ਾਇਦ ਜਦੋਂ ਸਾਨੂੰ ਬਹੁਤ ਸਾਰਾ ਪੈਸਾ ਮਿਲ ਗਿਆ, ਸੁੱਖ ਸਹੂਲਤਾਂ ਮਿਲ ਗਈਆਂ, ਇਹ ਕਿਰਪਾ ਹੋਵੇਗੀ, ਪਰ ਨਹੀਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਮਾਲਕ ਦੀ ਕਿਰਪਾ ਦੀ ਨਿਸ਼ਾਨੀ ਆ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਹਰ ਵੇਲੇ ਆਪਣੇ ਮਨ ਦਾ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿਣਾ, ਇਹ ਆ ਵੱਡੀ ਕਿਰਪਾ। ਤੇ ਜਦੋਂ ਇਹ ਕਿਰਪਾ ਹੋ ਜਾਂਦੀ ਆ, ਫਿਰ ਇਹ ਧਨ, ਦੌਲਤ, ਸ਼ੋਹਰਤ, ਸੁੱਖ ਸਹੂਲਤਾਂ, ਇਹਨਾਂ ਨੂੰ ਤਾਂ ਆਪ ਚੱਲ ਕੇ ਆਉਣਾ ਪੈਂਦਾ ਏ। ਇਹ ਸਾਰੀਆਂ ਚੀਜ਼ਾਂ ਮਾਲਕ ਦੀ ਇਸ ਕਿਰਪਾ ਦੇ ਅੱਗੇ ਬਹੁਤ ਛੋਟੀਆਂ ਨੇ, ਕਿਉਂਕਿ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਇਹ ਹਰ ਕਿਸੇ ਨੂੰ ਨਹੀਂ ਮਿਲਦਾ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਹਰ ਕਿਸੇ ਨੂੰ ਨਹੀਂ ਮਿਲਦੀ। ਇਹ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੜੇ ਨਿਹਾਲ ਹੁੰਦੇ ਆ। ਕਈ ਭੈਣ ਭਰਾ ਨੇ ਜੋ ਕਹਿੰਦੇ ਆ ਵੀ ਅਸੀਂ ਬਹੁਤ ਕੋਸ਼ਿਸ਼ ਕਰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਅਸੀਂ ਰਾਤ ਨੂੰ ਅਲਾਰਮ ਲਗਾ ਕੇ ਸੌਂਦੇ ਆ, ਘਰ ਦੇ ਮੈਂਬਰਾਂ ਨੂੰ ਵੀ ਕਹਿ ਕੇ ਸੌਂਦੇ ਆ ਕਿ ਭਾਈ ਸਾਨੂੰ ਸਵੇਰੇ ਜਲਦੀ ਉਠਾ ਦਿਓ ਜੇ, ਪਰ ਕਹਿੰਦੇ ਸਵੇਰੇ ਸਵੇਰ ਅਲਾਰਮ ਵੱਜ ਵੱਜ ਕੇ ਥੱਕ ਜਾਂਦਾ ਹੈ, ਘਰ ਦੇ ਮੈਂਬਰ ਆਵਾਜ਼ਾਂ ਮਾਰ ਮਾਰ ਕੇ ਥੱਕ ਜਾਂਦੇ ਆ, ਪਰ ਸਾਡੀ ਨੀਂਦ ਨਹੀਂ ਖੁੱਲਦੀ। ਕਹਿੰਦੇ ਸਵੇਰੇ ਸਵੇਰ ਪਤਾ ਨਹੀਂ ਕੀ ਹੁੰਦਾ ਏ ਕਿ ਸਰੀਰ ਹੀ ਸਾਥ ਨਹੀਂ ਦਿੰਦਾ।
ਸਵੇਰੇ ਸਵੇਰ ਦੀ ਕਹਿੰਦੇ ਨੀਂਦ ਹੀ ਬੜੀ ਪਿਆਰੀ ਲੱਗਦੀ ਆ, ਉੱਠਿਆ ਹੀ ਨਹੀਂ ਜਾਂਦਾ। ਪਰ ਦੂਜੇ ਪਾਸੇ ਕਈ ਮਨੁੱਖ ਇਦਾਂ ਦੇ ਵੀ ਆ ਜੋ ਕਹਿੰਦੇ ਆ ਵੀ ਅਸੀਂ ਪਿਛਲੇ ਦਿਨ ਜਿੰਨਾ ਮਰਜ਼ੀ ਮਿਹਨਤ ਵਾਲਾ ਕੋਈ ਕੰਮ ਧੰਦਾ ਕੀਤਾ ਹੋਵੇ, ਸਰੀਰ ਜਿੰਨਾ ਮਰਜ਼ੀ ਥੱਕਿਆ ਟੁੱਟਾ ਹੋਵੇ, ਰਾਤ ਨੂੰ ਅਸੀਂ ਜਿੰਨੇ ਮਰਜ਼ੀ ਲੇਟ ਸੁੱਤੇ ਹੋਈਏ, ਪਰ ਫਿਰ ਵੀ ਸਾਨੂੰ 2 ਤੋਂ 5 ਦੇ ਵਿਚਕਾਰ ਆਪਣੇ ਆਪ ਜਾਗ ਆ ਜਾਂਦੀ ਆ। ਇੰਜ ਲੱਗਦਾ ਵੀ ਜਿਵੇਂ ਕੋਈ ਤਾਕਤ, ਕੋਈ ਸ਼ਕਤੀ ਸਾਨੂੰ ਆਪ ਉਠਾਉਂਦੀ ਹੋਵੇ। ਤਾਂ ਸੰਗਤ ਜੀ, ਇਹ ਸ਼ਕਤੀ, ਇਹ ਤਾਕਤ ਕੋਈ ਹੋਰ ਨਹੀਂ ਆ, ਇਹ ਪਰਮ ਪਿਤਾ ਪਰਮਾਤਮਾ ਜੀ ਆਪ ਨੇ, ਜਿਹੜੇ ਤੁਹਾਨੂੰ ਇਸ ਵੇਲੇ ਦੇ ਵਿੱਚ ਉਠਾਉਂਦੇ ਆ, ਉਠਾ ਕੇ ਆਪਣਾ ਸੋਹਣਾ ਨਾਮ ਆਪਣੀ ਗੋਦ ਦੇ ਵਿੱਚ ਬਿਠਾ ਕੇ ਜਪਾਉਂਦੇ ਆ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਕਹਿੰਦੇ ਆ। ਕਹਿੰਦੇ ਜਿਹੜੇ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਭਜਨ ਬੰਦਗੀ ਕਰਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਜਾਂ ਜਿਸ ਵੀ ਨਾਮ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਆ ਨਾ, ਸਮਝੋ ਉਹ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਗੋਦ ਦਾ ਨਿੱਘ ਰੋਜ਼ ਮਾਣਦੇ ਆ। ਉਹ ਆਪਣੇ ਗੁਰੂ ਦੀ ਗੋਦੀ ਦੇ ਲਾਲ ਆ। ਤੇ ਸੰਗਤ ਜੀ, ਆਪਾਂ ਸਾਰੇ ਜਾਣਦੇ ਆ ਕਿ ਗੋਦੀ ਦਾ ਲਾਲ ਮਾਂ ਪਿਓ ਨੂੰ ਸਭ ਤੋਂ ਪਿਆਰਾ ਹੁੰਦਾ ਏ। ਆਪਾਂ ਆਪਣੇ ਦੁਨਿਆਵੀ ਮਾਂ-ਬਾਪ ਦੀ ਗੱਲ ਕਰੀਏ ਤਾਂ ਭਾਵੇਂ ਕਿ ਮਾਂ ਪਿਓ ਦੇ ਲਈ ਸਾਰੇ ਹੀ ਬੱਚੇ ਬੜੇ ਪਿਆਰੇ ਹੁੰਦੇ ਆ, ਪਰ ਗੋਦੀ ਦਾ ਲਾਲ ਸਭ ਤੋਂ ਜ਼ਿਆਦਾ ਲਾਡ ਲੈਂਦਾ ਹੈ। ਗੋਦੀ ਦੇ ਲਾਲ ਦਾ ਮਾਂ ਪਿਓ ਸਭ ਤੋਂ ਜ਼ਿਆਦਾ ਧਿਆਨ ਰੱਖਦੇ ਆ। ਉਹਨੂੰ ਨੀਂਦ ਦੇ ਵਿੱਚੋਂ ਉਠਾ ਉਠਾ ਕੇ ਵੀ ਦੁੱਧ ਪਿਲਾਉਂਦੇ ਆ, ਦੇਖਦੇ ਆ ਕਿ ਸਾਡਾ ਬੱਚਾ ਕਿਤੇ ਗਿੱਲੀ ਥਾਂ ਤੇ ਤਾਂ ਨਹੀਂ ਪਿਆ, ਕਿਸੇ ਤਕਲੀਫ ਦੇ ਵਿੱਚ ਤਾਂ ਨਹੀਂ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਸਾਡਾ ਬੱਚਾ ਸਾਡੇ ਤੇ ਡਿਪੈਂਡ ਆ। ਇਸ ਕਰਕੇ ਉਹਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਦਾ ਧਿਆਨ ਮਾਂ ਖੁਦ ਰੱਖਦੀ ਆ। ਬਸ ਉਸੇ ਤਰ੍ਹਾਂ ਜੋ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਭਜਨ ਬੰਦਗੀ ਕਰਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਆ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਤੇ ਬਹੁਤ ਮਿਹਰਬਾਨ ਹੁੰਦੇ ਆ, ਉਹਨਾਂ ਨੂੰ ਬੜਾ ਲਾਡ ਲਡਾਉਂਦੇ ਆ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਗੁਰੂ ਸਾਹਿਬਾਨ, ਸ਼ਹੀਦ ਸਿੰਘ ਸਭ ਮਿਹਰਬਾਨ ਹੁੰਦੇ ਆ। ਸੋ ਇਸ ਕਰਕੇ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੀਏ। ਮੰਨਦੇ ਆ ਕਿ ਅੰਮ੍ਰਿਤ ਵੇਲਾ ਗੁਰੂ ਦੀ ਖੁਸ਼ੀ ਦੇ ਨਾਲ ਮਿਲਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ, ਪਰ ਇਹ ਖੁਸ਼ੀ, ਇਹ ਕਿਰਪਾ ਹਾਸਲ ਕਰਨ ਦੇ ਲਈ ਆਪਾਂ ਰੋਜ਼-ਰੋਜ਼ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਤਾਂ ਕਰ ਸਕਦੇ ਹਾਂ ਨਾ, ਗੁਰੂ ਸਾਹਿਬ ਜੀ ਦੇ ਅੱਗੇ ਤਰਲੇ ਤਾਂ ਕਰ ਸਕਦੇ ਹਾਂ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ। ਜਦੋਂ ਰੋਜ਼-ਰੋਜ਼ ਮਿੰਨਤਾਂ ਕਰਾਂਗੇ, ਤਰਲੇ ਕਰਾਂਗੇ, ਤਾਂ ਇੱਕ ਨਾ ਇੱਕ ਦਿਨ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਤੇ ਇਹ ਅਰਦਾਸ ਬੇਨਤੀ ਕਰਨ ਦੇ ਨਾਲ-ਨਾਲ ਥੋੜਾ ਜਿਹਾ ਆਪਣੇ ਜੀਵਨ ਨੂੰ ਬਦਲਣਾ ਹੈ, ਨੇਕ ਕੰਮਾਂ ਵੱਲ ਧਿਆਨ ਦੇਣਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਕੋਈ ਨੇਕ ਕੰਮ ਕਰਦੇ ਹਾਂ, ਤਾਂ ਇਹ ਨੇਕ ਕੰਮ ਕਰਕੇ ਵੀ guru ਦੀ ਖੁਸ਼ੀ ਮਿਲਦੀ ਆ। ਜਦੋਂ ਸਾਡੇ ਮਨ ਦੇ ਵਿੱਚ ਕਿਸੇ ਦੀਨ ਦੁਖੀਏ ਨੂੰ ਦੇਖ ਕੇ ਦਰਦ ਪੈਦਾ ਹੁੰਦਾ ਹੈ, ਦਇਆ ਆਉਂਦੀ ਆ, ਸਾਡੇ ਮਨ ਦੇ ਵਿੱਚ ਸੇਵਾ ਦੀ ਭਾਵਨਾ ਆਉਂਦੀ ਆ, ਤਾਂ ਇਹ ਵੀ guru ਦੀ ਖੁਸ਼ੀ ਦੀ ਨਿਸ਼ਾਨੀ ਹੈ। ਇਹਦਾ ਮਤਲਬ ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ ਹੋਏ ਆ, ਮਿਹਰਬਾਨ ਹੋਏ ਆ, ਤਾਂ ਹੀ ਸਾਡੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਈ ਆ ਜਾਂ ਕਿਸੇ ਦੀ ਮਦਦ ਕਰਨ ਦੀ ਭਾਵਨਾ ਆਈ ਆ। ਤੇ ਇਸ ਖੁਸ਼ੀ ਤੋਂ ਬਾਅਦ ਫਿਰ ਸਾਰੀਆਂ ਖੁਸ਼ੀਆਂ ਅੰਮ੍ਰਿਤ ਵੇਲੇ ਦੀ, ਭਜਨ ਬੰਦਗੀ ਦੀ, ਸਭ ਦਾਤਾਂ, ਸਭ ਖੁਸ਼ੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹੈ। ਸੋ ਆਪਣੇ ਜੀਵਨ ਦੇ ਵਿੱਚ ਵੀ ਸੁਧਾਰ ਕਰੀਏ, ਆਪਣੇ ਕਰਮਾਂ ਦੇ ਵਿੱਚ ਸੁਧਾਰ ਕਰੀਏ, ਚੰਗੇ ਕੰਮਾਂ ਵਾਲੇ ਪਾਸੇ ਧਿਆਨ ਦੇਈਏ। ਕਲਯੁਗ ਕਈ ਤਰੀਕਿਆਂ ਦੇ ਨਾਲ ਸਾਡੇ ਮਨ ਨੂੰ ਮਾੜੇ ਪਾਸੇ ਲਾਉਣ ਦਾ ਯਤਨ ਕਰਦਾ ਹੈ, ਕਿਉਂਕਿ ਕਲਯੁਗ ਨਹੀਂ ਚਾਹੁੰਦਾ ਕਿ ਅਸੀਂ ਗੁਰੂ ਚਰਨਾਂ ਦੇ ਨਾਲ ਜੁੜੀਏ ਜਾਂ guru ਦੀ ਖੁਸ਼ੀ ਹਾਸਲ ਕਰੀਏ। ਸਾਡਾ ਮਾੜਾ ਜਿਹਾ ਵੀ ਧਿਆਨ ਚੰਗੇ ਕੰਮਾਂ ਵਾਲੇ ਪਾਸੇ ਜਾਂਦਾ ਹੈ, guru ਵਾਲੇ ਪਾਸੇ ਜਾਂਦਾ ਹੈ, ਤਾਂ ਕਲਯੁਗ ਇਧਰੋਂ ਪੂਰਾ ਜ਼ੋਰ ਲਾ ਦਿੰਦਾ ਹੈ ਸਾਨੂੰ ਭਟਕਾਉਣ ਦੇ ਲਈ। ਤੇ ਇਹ ਕਲਯੁਗ ਦੇ ਪ੍ਰਭਾਵ ਤੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਬਚਾਉਣਾ ਹੈ, ਉਹ ਪਰਮਪਿਤਾ ਪਰਮਾਤਮਾ ਨੇ ਹੀ ਬਚਾਉਣਾ ਹੈ। ਇਸ ਲਈ ਰੋਜ਼-ਰੋਜ਼ ਅਰਦਾਸ ਬੇਨਤੀ ਕਰਕੇ ਸੌਣਾ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਇਹ ਕਲਯੁਗ ਦੇ ਪ੍ਰਭਾਵ ਤੋਂ ਬਚਾਓ, ਮੈਨੂੰ ਨਿੱਤ ਦਾ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਖਸ਼ੋ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਤਾਂ ਸਮਝੋ ਸਾਨੂੰ ਇੱਕ ਵਾੜ ਲੱਗ ਜਾਂਦੀ ਆ, ਸਾਨੂੰ ਇੱਕ ਸੁਰੱਖਿਆ ਕਵਚ ਮਿਲ ਜਾਂਦਾ ਹੈ ਜੋ ਸਾਨੂੰ ਇਹ ਕਲਯੁਗ ਦੇ ਮਾੜੇ ਪ੍ਰਭਾਵ ਤੋਂ ਬਚਾਉਂਦਾ ਹੈ। ਪਰਮਾਤਮਾ ਦਾ ਨਾਮ ਜਪ ਜਪ ਕੇ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡਾ ਮਨ ਪਾਵਰਫੁਲ ਹੁੰਦਾ ਹੈ। guru ਦਾ ਗਿਆਨ ਹਾਸਲ ਕਰਕੇ, ਭਾਵ ਕਿ ਗੁਰਬਾਣੀ ਪੜ੍ਹ ਕੇ ਸਾਨੂੰ ਚੰਗੀ ਮੱਤ ਬੁੱਧ ਮਿਲਦੀ ਹੈ, ਚੰਗਾ ਗਿਆਨ ਮਿਲਦਾ ਹੈ। ਸੋ ਰੋਜ਼ ਹੀ ਨਾਮ ਜਪਣਾ ਹੈ, ਰੋਜ਼ ਹੀ ਗੁਰਬਾਣੀ ਦਾ ਪਾਠ ਕਰਨਾ ਹੈ। ਹੋ ਸਕੇ ਤਾਂ ਰੋਜ਼ guru ਘਰ ਜਾ ਕੇ ਸੇਵਾ ਸਿਮਰਨ ਕਰੀਏ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਵੀ ਜਿੰਨੀ ਦੇਰ ਤੱਕ ਆਪਾਂ ਸੰਗਤ ਨਹੀਂ ਕਰਦੇ, ਉਨੀ ਦੇਰ ਤੱਕ ਸਾਡੇ ਮਨ ਨੂੰ